ਵਿਸਾਖੀ ਮੇਲਾ ਤੇ ਅਵਾਰਡਸ ਡੇ ਮਨਾਉਣ ਆਏ ਹੋਏ ਸਾਰੇ ਹੀ ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ ਮੈਂ ਜੀ ਆਇਆਂ ਆਖਦਾ, ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ ਕਰਦਾ। ਤੁਸੀਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ, ਇਹਦੇ ਲਈ ਮੈਂ ਤੁਹਾਡਾ ਸਾਰਿਆਂ ਦਾ ਪਰਸਨਲ ਤੌਰ ਤੇ ਰਿਣੀ ਹਾਂ ਕਿ ਇੱਕ ਕਮਿਟਮੈਂਟ ਹੈ ਜਿਹਦੇ ਲਈ ਤੁਸੀਂ ਇੱਥੇ ਪਹੁੰਚੇ ਹੋ। ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਕਿਉਂਕਿ ਆਲਰੇਡੀ ਆਪਾਂ ਥੋੜਾ ਲੇਟ ਆਰੰਭ ਕਰ ਰਹੇ ਹਾਂ। ਮੈਂ ਗੱਲ ਕਰ ਰਿਹਾ ਸੀਗਾ ਕਿ ਜੇ ਪ੍ਰੋਗਰਾਮ ਠੀਕ ਟਾਈਮ ਤੇ ਆਰੰਭ ਕਰ ਦਿੱਤਾ ਜਾਵੇ ਤਾਂ ਫੇਰ ਇੱਥੇ ਕੁਰਸੀਆਂ ਖਾਲੀ ਹੁੰਦੀਆਂ ਨੇ, ਤੇ ਜੇ ਥੋੜਾ ਲੇਟ ਕੀਤਾ ਜਾਵੇ ਤੇ ਫੇਰ ਸਾਨੂੰ ਉਲਾਂਭਾ ਮਿਲਦਾ ਵੀ ਤੁਸੀਂ ਕਦੇ ਟਾਈਮ ਸਿਰ ਪ੍ਰੋਗਰਾਮ ਨਹੀਂ ਸ਼ੁਰੂ ਕਰਦੇ। ਸੋ ਇਹ ਕੈਚ 22 ਆ, ਕੋਈ ਸਮਝ ਨਹੀਂ ਆਉਂਦੀ ਵੀ ਕਿੱਦਾਂ ਕੀਤਾ ਜਾਏ। ਇਹ ਸੰਸਥਾ ਤੁਹਾਨੂੰ ਪਤਾ ਸਾਰਿਆਂ ਨੂੰ 1984 ਵਿੱਚ ਜਦੋਂ ਹੋਂਦ ਵਿੱਚ ਆਈ ਹੈ ਤੇ 1985 ਚ ਪਹਿਲੀ ਵਾਰੀ ਵਿਸਾਖੀ ਮੇਲਾ ਐਡਮਿੰਟਨ ਸ਼ਹਿਰ 'ਚ ਮਨਾਇਆ ਗਿਆ ਸੀ। ਹਾਲਾਂਕਿ ਸਾਡੀ ਪਾਪੂਲੇਸ਼ਨ ਉਸ ਵੇਲੇ ਬਹੁਤ ਥੋੜੀ ਸੀਗੀ, ਪਰ ਜੁਬਲੀ ਆਡੀਟੋਰੀਅਮ ਜਿਹੜਾ ਸ਼ਹਿਰ ਦਾ ਸਭ ਤੋਂ ਵੱਡਾ ਹਾਲ ਉਹਨਾਂ ਦਿਨਾਂ ਵਿੱਚ ਗਿਣਿਆ ਜਾਂਦਾ ਸੀ, ਉੱਥੇ ਬੈਠਣ ਨੂੰ ਥਾਂ ਨਹੀਂ ਸੀ ਪਹਿਲੇ ਦਿਨ ਤੋਂ ਹੀ। ਤੇ ਹੁਣ ਤੁਸੀਂ ਦੇਖ ਲਓ ਕਿ ਉਹਨਾਂ ਵਿਅਕਤੀਆਂ ਦੀ ਕਮਿਟਮੈਂਟ ਕਿ ਅਸੀਂ ਬੱਚਿਆਂ ਦੀ ਪੜ੍ਹਾਈ ਲਿਖਾਈ ਨੂੰ ਤਰਜੀਹ ਦੇਣੀ ਆ, ਬੱਚਿਆਂ ਨੂੰ ਉਤਸ਼ਾਹਤ ਕਰਨਾ ਪੜ੍ਹਾਈ ਲਿਖਾਈ ਲਈ। ਤੇ ਅੱਜ ਹੁਣ ਜਿੱਦਾਂ ਕਹਿੰਦੇ ਹੁੰਦੇ ਆ ਫਾਸਟ ਫਾਰਵਰਡ ਕਰ ਲਈਏ, 2025 ਚ ਆ ਗਏ ਆ ਤੇ ਉਹਦੇ 'ਚ ਦੇਖ ਰਹੇ ਆ ਕਿ ਬੱਚਿਆਂ ਦੇ ਜਿਹੜੇ ਫਾਰਮ ਨੇ ਉਹਦੇ ਵਿੱਚ ਵੀ ਗਿਣਤੀ ਪਹਿਲਾਂ ਨਾਲੋਂ ਬਹੁਤ ਘੱਟ ਹੋ ਗਈ ਹੈ। ਇਹ ਨਹੀਂ ਪਤਾ ਵੀ ਇੰਟਰਸਟ ਨਹੀਂ ਲੈ ਰਹੇ ਜਾਂ ਉਹਨਾਂ ਨੂੰ ਲੱਗਦਾ ਵੀ ਇਹ ਪ੍ਰੋਗਰਾਮ ਉਹਨਾਂ ਦੇ ਸਟੈਂਡਰਡ ਦਾ ਨਹੀਂ ਹੈ। ਪਰ ਖੈਰ ਮੈਂ ਦੇਖੋ ਜੀ, ਫੇਰ ਗੱਲ ਸਾਨੂੰ ਮਾਈਕ ਦੀ ਆਦਤ ਪਈ ਐ, ਐਵੇਂ ਗੱਲਾਂ ਬਾਹਲੀਆਂ ਤੁਰ ਪੈਂਦੀਆਂ। ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਆਪਾਂ ਜਿੰਨੇ ਵੀ ਆਏ ਆ ਇਸ ਪ੍ਰੋਗਰਾਮ ਦਾ ਆਨੰਦ ਮਾਣਨਾ। ਇਹਨਾਂ ਬੱਚਿਆਂ ਨੇ ਪ੍ਰੋਗਰਾਮ ਤਿਆਰ ਕੀਤਾ, ਬੜੀ ਮਿਹਨਤ ਕੀਤੀ ਆ। ਸਾਰਿਆਂ ਤੋਂ ਪਹਿਲਾਂ ਖਾਲਸਾ ਸਕੂਲ ਐਡਮਿੰਟਨ ਦੇ ਬੱਚਿਆਂ ਵੱਲੋਂ ਓ ਕੈਨੇਡਾ ਤੇ ਦੇਸ਼ ਸ਼ਿਵਾ ਗਾਇਨ ਕੀਤਾ ਜਾਏਗਾ। ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਆਪਾਂ ਸਤਿਕਾਰ ਦੇ ਤੌਰ ਤੇ ਸਾਰਿਆਂ ਨੇ ਖੜੇ ਹੋ ਕੇ ਓ ਕੈਨੇਡਾ ਤੇ ਦੇਸ਼ ਸ਼ਿਵਾ ਸਰਵਣ ਕਰਨਾ ਹੈ। ਬਹੁਤ ਬਹੁਤ ਧੰਨਵਾਦ।
True parental love in all of us command. With glory hearts we see thee rise, The true North strong and free.
ਹਾਂਜੀ, ਬਲਮੀਤ।
ਸ਼ੁਭ ਕਰ ਮਨ ਤੇ ਕਬਹੂ ਨ ਟਰੋ। ਤੇ ਸ਼ਿਵਾ
ਤੇ ਕਿਹੜਾ ਕਾਲਜ ਸਤਿਗੁਰੂ ਸਾਹਿਬ ਅੱਛਾ,
ਸ਼ੁਭ ਕਰ ਮਨ ਤੇ ਕਬਹੂ ਨ ਡਰੋ, ਨ ਡਰੋ ਅਰ ਸੋ ਜਪ ਜਾਇ ਲਰੋ, ਕਰੇ ਆਪਣੀ ਜੀਤ ਕਰੋ।
ਠੀਕ। ਕਿੰਨੀ ਏਜ ਹੈ ਬੱਚਿਆਂ ਦੀ?
By the Sikh Federation of Edmonton. Vaisakhi is more than just a harvest festival. It marks the birth of the Khalsa Panth in 1699, a moment that forever shaped our identity with the values of courage, service, equality, and unshakable faith. On this day, we reflect on the legacy of Guru Gobind Singh Ji and ask ourselves, how are we living those values today? I want to thank the Sikh Federation of Edmonton for not only organizing this beautiful event, but for the work they do all year round to preserve and uplift our culture. Whether it's through Gurdwara programs, youth engagement, language education, and community outreach, they help keep our Sikh heritage alive for future generations. They remind us that being Sikh is not only about where we come from, but about what we stand for.
ਮੈਂ ਹੁਣ ਅੱਗੇ ਤੁਹਾਡੇ ਸਾਹਮਣੇ ਸਰਦਾਰ ਮਲਕੀਤ ਸਿੰਘ ਜੀ ਲੌਂਗੋਵਾਲ ਹੋਣਾਂ ਦਾ ਜਿਹੜਾ ਢਾਡੀ ਜੱਥਾ, ਕਿਉਂਕਿ ਜਿਹੜੇ ਢਾਡੀ ਪ੍ਰਸੰਗ ਹੈਗੇ ਨੇ ਇਹ ਸਾਡੇ ਕਲਚਰ ਦਾ ਬੜਾ ਹੀ ਇੱਕ ਅਣਮੁੱਲਾ ਹਿੱਸਾ, ਕਿਉਂਕਿ ਪਹਿਲੇ ਸਮੇਂ ਦੇ ਵਿੱਚ ਜਦੋਂ ਜੰਗ ਜਾਂ ਵਾਰ ਦੇ ਉੱਪਰ ਮਿਲਟਰੀ ਐਕਸ਼ਨ ਹੋਇਆ ਕਰਦੇ ਸੀ ਤਾਂ ਉਸ ਤੋਂ ਪਹਿਲਾਂ ਢਾਡੀ ਵਾਰਾਂ ਗਾਈਆਂ ਜਾਂਦੀਆਂ ਸੀ ਤੇ ਵੀਰ ਯੋਧਿਆਂ ਨੂੰ ਉਤਸ਼ਾਹਿਤ ਕੀਤਾ ਜਾਂਦਾ ਸੀ ਤਾਂ ਕਿ ਉਹ ਜਾ ਕੇ ਜੰਗ ਦੇ ਮੈਦਾਨ ਦੇ ਵਿੱਚ ਆਪਣੇ ਜੌਹਰ ਦਿਖਾ ਸਕਣ।
ਇਹਨਾਂ ਪੰਜਾਂ ਦੇ ਸਿਰ ਲੈ ਕੇ, ਖੰਡੇ ਬਾਟੇ ਦੀ ਪਹੁਲ ਦੇ ਕੇ, ਪੰਜ ਪਿਆਰਿਆਂ ਦਾ ਖਿਤਾਬ ਦੇ ਕੇ ਆਪਣਾ ਰੂਪ ਦੇ ਦਿੱਤਾ। ਆਪਣਾ ਰੂਪ ਦੇ ਕੇ ਭਾਈ ਦਇਆ ਸਿੰਘ ਨੂੰ ਆਖਿਆ, ਭਾਈ ਦਇਆ ਸਿੰਘਾ, ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਲਵੋ। ਜੇ ਅਸੀਂ ਕਿਸੇ ਨੂੰ ਕਹੀਦਾ ਕਿ ਭਾਈ ਗੁਰੂ ਕੇ ਖੰਡੇ ਬਾਟੇ ਦੀ ਪਹੁਲ ਛਕ, ਕਹਿਣਗੇ ਕੋਈ ਨਾ ਜੀ ਛਕ ਲਾਂਗੇ, ਬੜਾ ਜੀਵਨ ਵਧੀਆ ਹੈ, ਬਾਣੀ ਪੜ੍ਹਦੇ ਆ। ਪਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਜੇ ਖੰਡੇ ਬਾਟੇ ਦੀ ਪਹੁਲ ਛਕਣ ਦੀ ਲੋੜ ਪਈ ਤੇ ਆਪਾਂ ਨੂੰ ਲੋੜ ਕਿਉਂ ਨਹੀਂ? ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਖਿਆ, ਭਾਈ ਦਇਆ ਸਿੰਘ ਜੀ, ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦੇਵੋ, ਪਰ ਇੱਕ ਵਾਰੀ ਖੰਡੇ ਦੀ ਪਹੁਲ ਮੈਨੂੰ ਜ਼ਰੂਰ ਛਕਾ ਦੇਵੋ। ਬੁੱਕ ਅੱਡ ਕੇ ਕਿਹਾ।
ਭੈਣ ਜੀ ਮਲਕੀਤ ਕੌਰ ਜੀ, ਨਿਰਮਲ ਕੌਰ ਜੀ ਸੌਰੀ, ਤੁਹਾਡੇ ਸਾਹਮਣੇ ਘੋੜੀ ਤੇ ਇੱਕ ਛੋਟੀ ਜਿਹੀ ਕਵਿਤਾ ਜਿਹੜੀ ਹੈਗੀ ਆ ਉਹਨਾਂ ਨੇ ਰਚੀ ਹੋਈ ਆ, ਉਹ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਨੇ।
ਘੋੜੀ ਤੇਰੀ ਵੇ ਮੱਲਾ ਸੋਹਣੀ, ਘੋੜੀ ਤੇਰੀ ਵੇ ਮੱਲਾ ਸੋਹਣੀ, ਸੋਹਣੀ ਸਜਦੀ ਏ ਕਾਠੀਆਂ ਦੇ ਨਾਲ, ਕਾਠੀ ਡੇਢ ਤੇ ਹਜ਼ਾਰ, ਮੈਂ ਬਲਿਹਾਰੀ ਵੇ ਮਾਂ ਦਿਆ ਸੁਰਜਣਾ। ਸੁਰਜਣਾ ਅਰਜਣਾ ਬਾਗਾਂ ਦੇ ਵਿੱਚ ਜਾਈਆਂ ਚੋਟ ਨਗਾਰਿਆਂ ਦੇ ਨਾਲ, ਵੱਜਦਿਆਂ ਵਾਜਿਆਂ ਦੇ ਨਾਲ, ਪੁੱਤ ਸਰਦਾਰ ਦਾ ਅਖਵਾਓ, ਧੀ ਸ਼ਾਹੂਕਾਰ ਦੀ ਲੈ ਆਓ, ਸ਼ੈਲ ਨਵਾਬਾਂ ਦੇ ਘਰ ਢੁਕਣਾ।
ਰੱਖੋ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਰੱਖੋ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਵਿੱਚ ਚਮਕੌਰ ਦਵਾਰ ਗਿਆ, ਜੋੜੀ ਲਾਡਾਂ ਦੇ ਨਾਲ ਪਾਈ, 10 ਲੱਖ ਨਾਲ ਭਿੜ ਗਏ ਸੀ।
ਖੁੱਲਾ ਜਿਹਾ ਵੇੜਾ ਬਾਪ ਦਾ, ਵਿੱਚ ਦਰਜੀ ਬਿਠਾ ਦਿਓ ਨੀ ਸਈਓ, ਵਿੱਚ ਦਰਜੀ ਬਿਠਾ ਦਿਓ। ਸੋਹਣੀ ਜਈ ਨਾਰ ਵੀਰ ਦੀ, ਉਹਦਾ ਲਹਿੰਗਾ ਸਵਾ ਦਿਓ ਨੀ ਸਈਓ, ਉਹਦਾ ਲਹਿੰਗਾ ਸਵਾ ਦਿਓ।
ਰਹਿ ਗਏ ਦਿਲਾਂ ਦੇ ਵਿੱਚ ਅਰਮਾਨ ਸਾਡੇ। ਹੋ ਦੁਨੀਆ ਨੇ ਕਾਕੀ ਤੇ ਸੋਹਣੇ ਹਾਰ ਲਾ ਕੇ, ਸਭ ਚੂੜੀਆਂ ਕੜੀਆਂ ਵੇ ਸੋਹਣਿਆ, ਚੂੜੀਆਂ ਕੜੀਆਂ ਪਾ ਕੇ ਸਾਡੇ ਅਸੀਂ ਮਿਲ ਕੇ ਵੇ, ਨਾਲੇ ਅਸੀਂ ਮਿਲ ਕੇ ਵੇ, ਸੱਜਣਾ ਸਾਨੂੰ ਕਾਲੀ ਜੋੜੀ ਹੋਕਾ ਸੁਣਾਵੇ ਰਾਂਝਣਾ ਕੂਕ ਦੀ ਜੋੜੀ। ਉਹ ਸਭ ਭੰਗੜੇ ਨਾਲ ਬੰਨਦੇ ਲਾਵਾਲਿਆਂ ਦੇ ਕਬਾਲ ਬੰਦੇ, ਉਹ ਸਭ ਭੰਗੜੇ ਨਾਲ ਬੰਨਦੇ, ਉਹ ਭੰਗੜੇ ਕਰ ਲੈਂਦੇ ਨੇ, ਭੰਗੜੇ ਦੀ ਗੱਭਰੂ ਨੂੰ ਕਰ ਲੈਂਦੇ ਨੇ, ਭੰਗੜੇ ਦੀ ਗੱਭਰੂ ਨੂੰ ਕਰ ਲੈਂਦੇ ਨੇ। ਹੋ ਉਹ ਘੋੜਾ ਹੱਥ ਕਰਕੇ ਹੁੰਗਾਰੇ ਲੈਂਦੇ ਨੇ, ਭੰਗੜੇ ਦੀ ਸਰਦਾਰ ਨੀ ਮਚਾਚੜੇ, ਕਰਦਾ ਏ ਤੈਨੂੰ ਬੜਾ ਪਿਆਰ ਨੀ ਮਚਾਚੜੇ, ਕਿੰਨਾ ਸੋਹਣਾ ਮੁੰਡਾ ਸਰਦਾਰ ਨੀ ਮਚਾਚੜੇ, ਕਰਦਾ ਏ ਤੈਨੂੰ ਬੜਾ ਪਿਆਰ ਨੀ ਮਚਾਚੜੇ, ਲੱਗੇ ਸਾਰੇ ਜੱਗ ਤੋਂ ਨਿਆਰਾ ਬੱਲੀਏ, ਨੀ ਕਾਹਨੂੰ ਕਹਿਨੀ ਏ ਜੱਟਾਂ ਦਾ ਮੁੰਡਾ ਮਾੜਾ ਬੱਲੀਏ, ਨੀ ਕਾਹਨੂੰ ਕਹਿਨੀ ਏ ਜੱਟਾਂ ਦਾ ਮੁੰਡਾ ਮਾੜਾ ਵੇ। ਛਿੰਝ ਦੀ ਤਿਆਰੀ ਹੋ ਗਈ ਢੋਲ ਵੱਜਦੇ, ਹੋ ਕੱਸ ਕੇ ਲੋਹੜੀਆਂ ਏ ਸ਼ੇਰ ਗੱਜਦੇ, ਲਿਸ਼ਕਦੇ ਨੇ ਜਿਵੇਂ ਗੁੱਝੇ ਹੋਏ ਤੇਲੀਏ, ਮਾਰ ਦਿੰਦੇ ਛਾਲਾਂ ਮੁੰਡੇ ਗੱਜ ਕੇ, ਚੂਰ ਜਿਹੜਾ ਬੱਲੇ ਆ ਗਿਆ, ਮਾਰਦਾ ਦਮਾਮੇ ਜੱਟ ਵੇਲੇ ਆ ਗਿਆ, ਉਹ ਮਾਰਦਾ ਦਮਾਮੇ ਜੱਟ ਵੇਲੇ ਆ ਗਿਆ। ਨੀ ਮੈਂ ਪਲ ਵਿੱਚ ਲਾ ਦੂੰ ਬੇੜੀਆਂ, ਦੋ ਤਲੀਆਂ ਵਿੱਚ ਅਸਮਾਨ, ਨੀ ਮੈਂ ਵੱਢ ਵੱਢ ਸੁੱਟਣੇ ਸੂਰਮੇ, ਨਾਲੇ ਕਿਰੇ ਕਰਾਂ ਜਹਾਨੀਓ। ਸੁੱਕੀ ਮੇਲਿਆਂ ਦੇ ਵਿੱਚ ਜਾਵੇ, ਹੱਸੇ ਖੇਡੇ ਚਿੱਤ ਪਰਚਾਵੇ, ਹੋ ਸੁਰਮਾ ਪੂਛਾਂ ਵਾਲਾ ਪਾਵੇ, ਓਏ ਵੀਰ ਮੇਰਿਆ ਵੇ। ਅੱਲਾ ਬਿਸਮਿੱਲਾ ਤੇਰੀ ਚੁਗਲੀ ਹੋ, ਓਏ ਗੋਬਿੰਦ ਵਾਲੇ ਜਿਹੜੇ ਵਿੱਚ ਜਾਂਦੇ, ਗੋਬਿੰਦ ਵਾਲੇ ਜਿਹੜੇ ਵਿੱਚ ਜਾਂਦੇ, ਨੀਰੇ ਮੇਲਾ ਅਸੀਂ ਲੁੱਟ ਚੱਲੇ ਆਂ, ਪੱਬਾਂ ਨਾਲ ਧਰਤੀ ਨੂੰ ਕੁੱਟ ਚੱਲੇ ਆਂ, ਪੱਬਾਂ ਨਾਲ ਧਰਤੀ ਨੂੰ ਕੁੱਟ ਚੱਲੇ ਆਂ। Thank you.
ਗਲੀ ਗਲੀ ਵਣਜਾਰਾ ਫਿਰਦਾ, ਹਾਕ ਮਾਰ ਲਿਆ ਸੁਬਲਾ, ਭਾਬੋ ਰਾਣੀਏ ਹਾਕ ਮਾਰ ਲਿਆ ਸੁਬਲਾ। ਐਵੇਂ ਇਸ ਰੁੜ ਜਾਣੇ ਦਿਲ ਪਿੱਛੇ ਲੱਗ ਕੇ ਮੈਂ ਪੁੱਛ ਬੈਠੀ ਚੂੜੀਆਂ ਦਾ ਭਾ, ਨੀ ਭਾਬੋ ਮੈਨੂੰ ਤੇਰੀ ਸਹੁੰ ਵੰਗਾਂ ਵਾਲਾ ਆ ਨੀ ਗਿਆ।
ਰਾਤੀ ਅਮੜੀ ਨੇ ਲਿਆ ਮੈਨੂੰ ਬੁੱਕਲ ਚ ਘੁੱਟ, ਲੱਖ ਲਾਡਲੇ ਦੇ ਕਰ ਬਾਪੂ ਰੋਇਆ ਫੁੱਟ ਫੁੱਟ। ਭੈਣਾਂ ਮੇਰੀਆਂ ਦੇ ਕੋਲੋਂ ਨਾ ਸੀ ਹੰਝੂ ਗਏ ਸੰਭਾਲੇ, ਪਰਦੇਸੀ ਵੀਰ ਤਾਈਂ ਮਿਲੇ ਵੀਰ ਭਾਗਾਂ ਵਾਲੇ। ਪਰਿਵਾਰ ਵਿੱਚ ਬਹਿ ਕੇ, ਹਾਏ ਪਰਿਵਾਰ ਵਿੱਚ ਬਹਿ ਕੇ ਨਾ ਮੈਂ ਫੁੱਲਿਆ ਸਮਾਇਆ। ਸੋਹਣੇ ਵਤਨਾਂ ਦਾ ਰਾਤੀ ਮੈਨੂੰ ਸੁਪਨਾ ਸੀ ਆਇਆ।
ਉਹ ਲੁੱਡੀ ਪੈਂਦੀ ਵੇਖ ਸੋਹਣੀਏ, ਪੱਬ ਹੌਲੀ ਹੌਲੀ ਚੱਕੇ ਗੱਭਰੂ। ਉਹ ਲੋਕਾਂ ਵਿੱਚ ਗੱਲਾਂ ਹੁੰਦੀਆਂ ਤੇ ਮਿੰਨਾ ਮਿੰਨਾ ਹੱਸੇ ਗੱਭਰੂ ਵੇ ਹੋ। ਉਹ ਮੈਨੂੰ ਨੱਚਦੇ ਨੂੰ ਚੇਤਾ ਤੇਰਾ ਆ ਗਿਆ, ਤੇਰਾ ਨਾਂ ਲੈ ਕੇ ਲੁੱਡੀਆਂ ਮੈਂ ਪਾ ਗਿਆ। ਮੈਂ ਨੱਚਾਂ ਮੋਰ ਜਿਵੇਂ ਬਾਗਾਂ ਵਿੱਚ ਨੱਚਦਾ, ਬੋਲੀ ਪਾਉਣ ਦਾ ਸਵਾਦ ਜਿਹਾ ਆ ਗਿਆ, ਬੋਲੀ ਪਾਉਣ ਦਾ ਸਵਾਦ ਜਿਹਾ ਆ ਗਿਆ।
ਆਪਣਾ ਹੋ ਚੱਲ ਓ ਜੱਟਾ ਮੇਲੇ ਨੂੰ, ਹੋ ਢੋਲ ਪਿਆ ਤੈਨੂੰ ਵਾਜਾਂ ਮਾਰੇ, ਵੇ ਜੱਟਾ ਆਈ ਵਿਸਾਖੀ ਮੇਲੇ ਨੂੰ। ਹੋ ਦੇਸ ਮੇਰਾ ਖੁਸ਼ੀਆਂ ਦਾ ਖੇੜਾ, ਮਸਤ ਬਹਾਰਾਂ ਦਿਸਦਾ, ਉਹ ਸੌਣ ਮਹੀਨੇ ਕਿੜਮਿਣ ਕਿੜਮਿਣ, ਉਹ ਸੌਣ ਮਹੀਨੇ ਕਿੜਮਿਣ ਕਿੜਮਿਣ ਪੈਣ ਬਹਾਰਾਂ ਦਿਸਦਾ। ਉਹ ਦੇਸ ਮੇਰੇ ਦੀ ਗੋਦੀ ਅੰਦਰ ਵਗਦੇ ਪੰਜ ਦਰਿਆ ਨੇ, ਉਹ ਦੇਸ ਮੇਰੇ ਦੀ ਗੋਦੀ ਅੰਦਰ ਵਗਦੇ ਪੰਜ ਦਰਿਆ ਨੇ। ਉਹ ਤੂਤਾਂ ਤੇ ਅੰਬੀਆਂ ਦੀਆਂ ਛਾਵਾਂ ਦੇਂਦੀਆਂ ਨਸ਼ਾ ਚੜਾ ਬੇਲੀਆ, ਦੇਂਦੀਆਂ ਨਸ਼ਾ ਚੜਾ ਨੇ।
ਹਾਂ, ਹੋ ਮਾਰ ਮਾਰ ਛਾਲਾਂ ਜੱਟ ਪਾਉਣ ਲੁੱਡੀਆਂ, ਖੇਤਾਂ ਵਿੱਚ ਵੇਖ ਕਣਕਾਂ ਨੇ ਉੱਡੀਆਂ, ਹੱਥ ਵਿੱਚ ਕਹੀ ਜੱਟ ਨੱਕੇ ਮੋੜਦਾ, ਥਾਲਾ ਥਾਣੀ ਲੱਗੀ ਜਾਂਦਾ ਪਾਣੀ ਬੋਰਦਾ। ਢੋਲੀ ਉੱਤੇ ਡਗਾ ਬਿੱਟੂ ਢੋਲੀ ਲਾ ਗਿਆ ਓ, ਓ ਮਾਰਦਾ ਦਮਾਮੇ ਜੱਟ ਮੇਲੇ ਆ ਗਿਆ ਓ, ਖਿੱਚ ਕੇ ਪੇਸ਼ੀ ਪਊਗੀ ਸ਼ਹਿਰ ਪਟਿਆਲੇ, ਉਹ ਸੀਟੀਆਂ ਨਾ ਮਾਰ ਮੁੰਡਿਆ। ਹੋ ਫੁੱਲ ਓਏ ਗੁਲਾਬ ਦਿਆ, ਕਿੱਥੇ ਤੈਨੂੰ ਰੱਖਾਂ ਸਾਂਭ ਕੇ ਵੇ ਸਾਡੇ ਸੱਜਣਾ ਦੇ ਬਾਗ ਦਿਆ, ਵੇ ਸਾਡੇ ਸੱਜਣਾ ਦੇ ਬਾਗ ਦਿਆ। ਨੱਚਣ ਦਾ ਕੰਮ ਹੁੰਦਾ ਯਾਰੋ ਬਾਂਕੇ ਸ਼ੇਰਾਂ ਦਾ, ਕਹਿੰਦਾ ਵੇਖ ਤੂੰ ਝੂਮਰ ਅੱਲੜੇ ਮਰਦ ਦਲੇਰਾਂ ਦਾ। ਨੱਚ ਨੱਚ ਕੇ ਸਾਰੇ ਧਰਤ ਹਲਾਈ ਜਾਂਦੇ ਨੇ, ਤੱਕ ਢੋਲ ਤੇ ਚੋਬਰ ਝੂਮਰਾਂ ਪਾਈ ਜਾਂਦੇ ਨੇ, ਤੱਕ ਢੋਲ ਤੇ ਚੋਬਰ ਝੂਮਰਾਂ ਪਾਈ ਜਾਂਦੇ ਨੇ। ਖਿੱਚ ਕੇ ਜਵਾਨਾ। ਪੈਣ ਧਮਾਲਾਂ ਗੱਭਰੂ ਪੱਟਾਂ ਦਾ ਜ਼ੋਰ ਦਿਖਾਉਂਦੇ ਨੇ, ਮੁੱਛ ਖੜੀ ਤੇ ਚੜੀ ਜਵਾਨੀ ਨੱਚਦੇ ਆਉਂਦੇ ਨੇ। ਡਗਾ ਖੜਕਦਾ ਡਗਾ ਖੜਕਦਾ ਧਰਤੀ ਨੂੰ ਲਾਤੀ ਮੁੰਡਿਆਂ ਨੇ, ਕਿਵੇਂ ਧਮਾਲਿਆ ਪੈਂਦੀ ਅੱਜ ਦਿਖਾਤੀ ਮੁੰਡਿਆਂ ਨੇ। ਜੁਗਨੀ ਮੇਲਿਆਂ ਦੇ ਵਿੱਚ ਜਾਵੇ, ਹੱਸੇ ਖੇਡੇ ਚਿੱਤ ਪਰਚਾਵੇ, ਹੋ ਸੁਰਮਾ ਪੂੰਛਾਂ ਵਾਲਾ ਪਾਵੇ, ਓਏ ਵੀਰ ਮੇਰੇ ਆਵੇ ਜੁਗਨੀ। ਹੋ ਅੱਲਾ ਬਿਸਮਿੱਲਾ ਤੇਰੀ ਜੁਗਨੀ ਹੋ। ਉਹ ਹਰੀਆਂ ਭਰੀਆਂ ਪੈਲੀਆਂ ਵਿੱਚ ਭੰਗੜੇ ਪਾਵਾਂ, ਤੂੰ ਵਜਾਵੇਂ ਢੋਲ ਤੇ ਮੈਂ ਨੱਚਦੀ ਆਵਾਂ। ਉਹ ਹਰੀਆਂ ਭਰੀਆਂ ਪੈਲੀਆਂ ਵਿੱਚ ਬੁਲਬੁਲ ਬੋਲੇ, ਦੂਣਾ ਹੋ ਜੂ ਜੱਟ ਜੱਟੀਏ ਨੀ ਕਿਤੇ ਹੋਵੇਂ ਕੋਲੇ। ਹਾਂ, ਦੂਣਾ ਹੋ ਜੂ ਜੱਟ ਜੱਟੀਏ ਨੀ ਕਿਤੇ ਹੋਵੇਂ ਕੋਲੇ। ਹੋ ਹੋ ਇੱਕੋ ਪਿੰਡ ਪਲੇ ਖੇਡੇ ਵਿੱਚ ਸੱਥ ਦੇ, ਇੱਕ ਨੂੰ ਪੁੱਤਰ ਦੂਜਾ ਸੁੱਚਾ ਦੱਸ ਦੇ। ਇੱਕੋ ਪਿੰਡ ਪਲੇ ਖੇਡੇ ਵਿੱਚ ਸੱਥ ਦੇ, ਇੱਕ ਨੂੰ ਪੁੱਤਰ ਦੂਜਾ ਸੁੱਚਾ ਦੱਸ ਦੇ। ਮਾਂ ਤੇਰੇ ਡੱਡ ਤੇ ਖੁਰਾਕਾਂ ਖਾਧੀਆਂ, ਹੁੰਦੀਆਂ ਜਵਾਨੀ ਚ ਦਲੀਲਾਂ ਜਾਦੀਆਂ। ਆਤ ਲੁਕੇ ਨਾ ਵਿੱਚ ਸੰਸਾਰ ਦੇ, ਸੂਰਮੇ ਮੈਦਾਨ ਚੋਂ ਕਦੇ ਨਹੀਂ ਹਾਰਦੇ। ਦੁੱਧ ਮੱਖਣਾ ਦੇ ਨਾਲ ਪਾਲੇ ਗੱਭਰੂ, ਹੋ ਗਏ ਢੋਲ ਵਾਲੇ ਦੇ ਵਾਲੇ ਗੱਭਰੂ। ਮੁਖੜੇ ਤੇ ਲਾਲੀ ਚੜੀ ਬੇਹਿਸਾਬ ਦੀ ਓ, ਨੱਚਦੀ ਜਵਾਨੀ ਰੰਗਲੇ ਪੰਜਾਬ ਦੀ।
Please, Christina Gray, please have a big round of applause for Christina Gray.
This is a much better house. Waheguru Ji Ka Khalsa, Waheguru Ji Ki Fateh.
Waheguru ji Ki Fateh.
Sat Sri Akal, everyone, and happy Vaisakhi. Thank you to Sikh Federation of Edmonton for today's Vaisakhi Mela and Awards Day. The program already has been fantastic. The <laughs> children of the Khalsa School with the wonderful rendition of O Canada and the various performances we've already seen. Would you help me with a round of applause? That's been wonderful.
ਲੈ ਕੇ ਜਾ ਸਕਦਾ। ਪੜ੍ਹਨਾ ਕਦੇ ਵੀ ਸੌਖਾ ਨਹੀਂ ਲੱਗਦਾ। ਜਦੋਂ ਬੰਦਾ ਪੜ੍ਹਦਾ ਹੋਵੇ, ਉਦੋਂ ਉਹਨੂੰ ਲੱਗਦਾ ਹੁੰਦਾ ਵੀ ਕਦੋਂ ਇਹਨਾਂ ਕਿਤਾਬਾਂ ਤੋਂ ਖਹਿੜਾ ਛੁੱਟੂਗਾ। ਉਹਨੂੰ ਲੱਗ ਰਿਹਾ ਮੈਂ ਦੁਨੀਆ ਦਾ ਸਭ ਤੋਂ ਔਖਾ ਕੰਮ ਮੈਂ ਹੀ ਕਰ ਰਿਹਾ। ਹਾਂਜੀ, ਗ੍ਰੇਡ 7, ਇਸ਼ਾਨ ਸਿੰਘ ਸੇਖੋਂ, ਮਹਿਤਾਬ ਸਿੰਘ ਤੂਰ, ਆਰੀਅਨ ਵਿਨਾਇਕ, ਕਰਮ ਸਿੰਘ ਨਨੂਆ, ਪਲੀਜ਼ ਕਲੈਪ ਕਰੋ ਵੀ। ਪੜ੍ਹਨਾ ਮੈਂ ਤੁਹਾਨੂੰ ਕਿਹਾ ਸੌਖਾ ਨਹੀਂ ਹੈਗਾ। ਆਪੋ ਆਪਣਾ ਟਾਈਮ ਯਾਦ ਕਰ ਲਓ, ਕਿਵੇਂ ਕਿਤਾਬ ਹੱਥ 'ਚ ਤੇ ਨੀਂਦ ਪੂਰੀ ਨਾਲ ਦੀ ਨਾਲ ਹੀ, ਗੋਲੀ ਦੀ ਲੋੜ ਨਹੀਂ ਪੈਂਦੀ ਸੀ ਉਦੋਂ। ਗ੍ਰੇਡ 12, ਅਰਜੁਨ ਸਿੰਘ ਸੀਨੀਆਂ ਵੱਲ ਵਧਦੇ ਹੋਏ ਕਦਮ ਨੇ ਇਹ।
ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਹਾਂਜੀ, ਸਿੱਖ ਫੈਡਰੇਸ਼ਨ ਆਫ ਐਡਮਿੰਟਨ ਵੱਲੋਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਿ ਤੁਸੀਂ ਆਪਣੇ ਕੀਮਤੀ
ਸੋ ਅੱਜ ਮੇਰੇ ਮਦਰ ਮੇਰੇ ਨਾਲ ਨੇ ਤੇ ਮਦਰਸ ਡੇ ਤੇ ਕੁਝ ਇੱਕ ਆਪਣਾ ਫੋਕ Song ਜਾਂ ਕਵਿਤਾ ਇਹਨਾਂ ਦੇ ਕੋਲ ਪਹਿਲੇ ਪਰਸ 'ਚ ਪਈ ਸੀ, ਇਹ ਕਹਿੰਦੇ ਮੈਂ ਵੀ ਬੋਲਣਾ ਹੈ।
ਕਿਤੇ ਕੈਂਠਾ ਕਢਾਈ, ਮੋਤੀ ਜੜਤ ਜੜਾਈ, ਕਿਤੇ ਮਿਲਣੀ ਮਾਏ ਗੱਡੀ ਟੇਸ਼ਨ ਤੇ ਆਈ। ਧੀਏ ਮੈਂ ਨਾ ਮਿਲਾਂ ਤੇਰੀ ਮਿਲੇ ਭਰਜਾਈ, ਜੁਗ ਜੁਗ ਜੀਵੇ ਵੀਰਾ ਸੁਖੀ ਵਸੇ ਭਰਜਾਈ, ਸੁਖੀ ਵਸੇ ਪਰਿਵਾਰ ਤੇਰਾ ਜੀਵੇ ਮਾਹੀ। ਤੇ ਦੋ ਗੱਲਾਂ ਮਾਂ ਦੇ ਬਾਰੇ ਚ। ਮਾਂ ਵਰਗਾ ਰਿਸ਼ਤਾ ਨਾ ਕੋਈ, ਮਾਵਾਂ ਮਾਵਾਂ ਹੁੰਦੀਆਂ ਨੇ। ਜੁਗ ਜੁਗ ਜੀਵਨ ਮਾਵਾਂ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ ਨੇ। ਉਹ ਆਪ ਗਿੱਲੇ ਤੇ ਰਹਿ ਕੇ ਤੈਨੂੰ ਸੁੱਕੇ ਤੇ ਪਾਉਂਦੀਆਂ ਨੇ। ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ। ਉਹ ਜ਼ਿੰਦਗੀ ਦੇ ਸਭ ਸੁੱਖ ਆਪਣੇ ਵਾਰ ਦਿੰਦੀਆਂ। ਮਾਵਾਂ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ ਨੇ। ਉਹ ਦਿੰਦੀਆਂ ਅਸੀਸਾਂ ਪੁੱਤਰ ਰਾਜ ਕਮਾਵੇਂ, ਜਿੱਤਾਂ ਚੁੰਮਣ ਪੈਰ ਤੇਰੇ ਜਿੱਧਰ ਵੀ ਤੂੰ ਜਾਵੇਂ। ਮਾਵਾਂ ਮਾਵਾਂ ਹੁੰਦੀਆਂ ਨੇ, ਠੰਡੀਆਂ ਛਾਵਾਂ ਹੁੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।